ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਅੱਜ ਦੀ ਇਸ ਕਹਾਣੀ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਦੇਸ਼ ਆਜ਼ਾਦ ਹੋਣ ਤੋਂ ਸੱਤ ਸਾਲ ਬਾਅਦ ਉੱਨੀ ਸੌ ਚੁਰੰਜਾ ਦੇ ਵਿੱਚ ਕਲਕੱਤਾ ਦੇ ਵਿੱਚ ਵਾਪਰੀ ਇੱਕ ਘਟਨਾ ਦੀ ਕਹਾਣੀ ਹੈ। ਕਲਕੱਤਾ ਵਿੱਚ ਉੱਨੀ ਸੌ ਚੁਰੰਜਾ 'ਚ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਕਿ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ। ਕਲਕੱਤਾ ਦੇ ਟੋਲੀਗੰਜ ਇਲਾਕੇ ਦੇ ਵਿੱਚ ਤੀਹ ਜਨਵਰੀ ਦੀ ਸਵੇਰ ਨੂੰ ਇੱਕ ਸਫਾਈ ਕਰਮਚਾਰੀ ਸਫਾਈ ਕਰ ਰਹੇ ਸੀ। ਸਵੇਰ ਦਾ ਟਾਈਮ ਸੀ, ਜਿਵੇਂ ਆਮ ਸ਼ਹਿਰਾਂ ਦੇ ਵਿੱਚ ਹੁੰਦਾ, ਸਵੇਰੇ ਸਵੇਰੇ ਲੋਕਾਂ ਦੇ ਉੱਠਣ ਅਤੇ ਦੁਕਾਨਾਂ ਵਗੈਰਾ ਖੁੱਲ੍ਹਣ ਤੋਂ ਪਹਿਲਾਂ ਜਿਹੜੇ ਸਫਾਈ ਕਰਮਚਾਰੀ ਨੇ ਉਹ ਸਫਾਈ ਕਰਦੇ ਹੁੰਦੇ ਆ। ਤਾਂ ਉਸ ਦਿਨ ਵੀ ਇਸੇ ਤਰ੍ਹਾਂ ਹੋ ਰਿਹਾ ਸੀ। ਸਫਾਈ ਕਰਮਚਾਰੀ ਸਫਾਈ ਕਰ ਰਹੇ ਸੀ ਤਾਂ ਉਹਨਾਂ ਚੋਂ ਇੱਕ ਕਰਮਚਾਰੀ ਟੋਇਲਟਾਂ ਦੇ ਕੋਲ ਜਾਂਦਾ। ਉਹਨਾਂ ਟੋਇਲਟਾਂ ਦੇ ਕੋਲੇ ਬਾਹਰਲੇ ਪਾਸੇ ਅਖਬਾਰਾਂ ਦੇ ਵੱਡੇ ਵੱਡੇ ਪੈਕਟ ਪਏ ਹੁੰਦੇ ਆ, ਜਿਨ੍ਹਾਂ ਦੇ ਉੱਪਰ ਸੇਬੇ ਬੰਨੇ ਹੁੰਦੇ ਆ। ਤਾਂ ਉਹਨੂੰ ਉਹ ਦੇਖ ਕੇ ਬਹੁਤ ਗੁੱਸਾ ਆਉਂਦਾ। ਉਹ ਸੋਚਦਾ ਕਿ ਲੋਕ ਆਪਣੇ ਘਰ ਦਾ ਗੰਦ ਇੱਦਾਂ ਸਿੱਟ ਜਾਂਦੇ ਆ ਤੇ ਸਾਫ਼ ਸਾਨੂੰ ਕਰਨਾ ਪੈਂਦਾ। ਉਹ ਇੱਦਾਂ ਹੀ ਬੁੜਬੁੜਾਉਂਦਾ ਜਾਂ ਉਹਨਾਂ ਪੈਕਟਾਂ ਦੇ ਕੋਲ ਚਲਾ ਜਾਂਦਾ। ਜਦੋਂ ਉਹਨਾਂ ਚੋਂ ਇੱਕ ਪੈਕਟ ਚੱਕਣ ਦੀ ਕੋਸ਼ਿਸ਼ ਕਰਦਾ ਤਾਂ ਉਹ ਥੋੜ੍ਹਾ ਜਿਹਾ ਉਹਨੂੰ ਭਾਰੀ ਲੱਗਦਾ। ਉਹ ਉਸ ਪੈਕਟ ਨੂੰ ਖੋਲ੍ਹ ਕੇ ਦੇਖਦਾ। ਜਦੋਂ ਉਹ ਪੈਕਟ ਨੂੰ ਖੋਲ੍ਹਦਾ ਤਾਂ ਵਿੱਚ ਜੋ ਹੁੰਦਾ ਉਹਨੂੰ ਦੇਖ ਕੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਹੁਣ ਅਜਿਹਾ ਕੀ ਸੀਗਾ ਉਸਦੇ ਵਿੱਚ? ਹੁਣ ਲਵੇ ਲਾਉਣੇ ਜਿਹੜੇ ਹੋਰ ਕਰਮਚਾਰੀ ਸਫਾਈ ਕਰ ਰਹੇ ਸੀ, ਉਹ ਵੀ ਜਦੋਂ ਉਹਦੀਆਂ ਚੀਕਾਂ ਸੁਣਦੇ ਤਾਂ ਭੱਜ ਕੇ ਉੱਥੇ ਜਾਂਦੇ ਆ। ਜਿਹੜਾ ਜਿਹੜਾ ਉੱਥੇ ਜਾਈ ਜਾਂਦਾ, ਪਹੁੰਚੀ ਜਾਂਦਾ, ਦੇਖੀ ਜਾਂਦਾ, ਉਹੀ ਉਹੀ ਸੁੰਨ ਹੁੰਦਾ ਜਾਈ ਜਾਂਦਾ। ਤੇ ਹੁਣ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ। ਪੁਲਿਸ ਆਉਂਦੀ ਹੈ। ਜਦੋਂ ਪੁਲਿਸ ਆ ਕੇ ਦੇਖਦੀ ਹੈ ਤਾਂ ਉਹਨਾਂ ਅਖਬਾਰਾਂ ਦੇ ਵੱਡੇ ਵੱਡੇ ਪੈਕਟਾਂ ਨੂੰ ਚੈੱਕ ਕਰਦੀ ਹੈ। ਉਹਨਾਂ ਅਖਬਾਰਾਂ ਦੇ ਪੈਕਟਾਂ ਦੇ ਵਿੱਚੋਂ ਇਨਸਾਨ ਦੇ ਸਰੀਰ ਦੇ ਅੰਗਾਂ ਦੇ ਟੁਕੜੇ ਮਿਲਦੇ ਆ। ਜਿਹੜੇ ਉਹ ਤਿੰਨ ਪੈਕਟ ਹੁੰਦੇ ਆ, ਉਹ ਇੱਕ ਜੁਗਾਂਤਰ ਅਖਬਾਰ ਦੇ ਵਿੱਚ ਲਪੇਟੇ ਹੁੰਦੇ ਆ। ਉਹਨਾਂ ਦੇ ਵਿੱਚੋਂ ਦੋ ਬਾਹਾਂ, ਉਂਗਲੀਆਂ, ਹੱਥ ਤੇ ਕੂਹਣੀ ਵਗੈਰਾ ਮਿਲਦੀ ਹੈ। ਹੁਣ ਉਹ ਟੁਕੜੇ ਇਕੱਠੇ ਕਰਕੇ ਹਸਪਤਾਲ ਭੇਜ ਦਿੱਤੇ ਜਾਂਦੇ ਆ ਤੇ ਸਵੇਰ ਤੋਂ ਹੁਣ ਦੁਪਹਿਰ ਦਾ ਟਾਈਮ ਹੋ ਜਾਂਦਾ, ਲੰਚ ਟਾਈਮ ਹੋਇਆ ਹੁੰਦਾ। ਕਲਕੱਤਾ ਦੇ ਸਾਰੇ ਜਿੰਨੇ ਵੀ ਕਰਮਚਾਰੀ ਸੀਗੇ ਉਹ ਆਪਣਾ ਆਪਣਾ ਲੰਚ ਕਰ ਰਹੇ ਸੀ। ਉੱਥੇ ਕਲਕੱਤਾ ਦੇ ਵਿੱਚ ਇੱਕ ਕਾਲੀ ਘਾਟ ਪਾਰਕ ਹੈ, ਉੱਥੇ ਵੀ ਕਈ ਲੋਕ ਆਫਿਸ ਟਾਈਮ ਦੇ ਵਿੱਚ ਜਦੋਂ ਲੰਚ ਹੁੰਦਾ ਸੀ ਉੱਥੇ ਲੰਚ ਕਰਨ ਦੇ ਲਈ ਆਉਂਦੇ ਸੀ। ਫਿਰ ਹੁਣ ਲੰਚ ਟਾਈਮ ਸੀ, ਕਾਲੀ ਘਾਟ ਪਾਰਕ ਦੇ ਵਿੱਚ ਕਾਫੀ ਜ਼ਿਆਦਾ ਲੋਕ ਆਏ ਸੀ। ਤਾਂ ਇੱਕ ਦਰਖਤ ਦੇ ਨੀਚੇ ਉਸੇ ਤਰ੍ਹਾਂ ਦੇ ਚਾਰ ਪੈਕਟ ਕਾਲੀ ਘਾਟ ਪਾਰਕ ਦੇ ਵਿੱਚ ਵੀ ਪਏ ਹੁੰਦੇ ਆ। ਹੁਣ ਜਦੋਂ ਲੋਕ ਉੱਥੇ ਪੈਕਟਾਂ ਨੂੰ ਪਏ ਦੇਖਦੇ ਆ, ਵੱਡੇ ਵੱਡੇ ਪੈਕਟ ਹੁੰਦੇ ਆ ਸੇਬਿਆਂ ਦੇ ਨਾਲ ਬੰਨੇ ਹੋਏ, ਤਾਂ ਉਹਨਾਂ ਨੂੰ ਖੋਲ੍ਹ ਕੇ ਦੇਖਦੇ ਆ। ਜਦੋਂ ਉਹਨਾਂ ਦੇ ਵਿੱਚੋਂ ਇੱਕ ਬੰਦਾ ਉਹਨੂੰ ਪੈਕਟ ਨੂੰ ਖੋਲ੍ਹਦਾ ਤਾਂ ਉਹ ਪੈਕਟਾਂ ਦੇ ਵਿੱਚ ਵੀ ਉੱਦਾਂ ਹੀ ਹੁਣ ਇਨਸਾਨੀ ਸਰੀਰ ਦੇ ਅੰਗਾਂ ਦੇ ਟੁਕੜੇ ਹੁੰਦੇ ਆ। ਇਹ ਦੇਖ ਕੇ ਸਾਰੇ ਡਰ ਜਾਂਦੇ ਆ, ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ। ਹੁਣ ਫੇਰ ਪੁਲਿਸ ਪਹੁੰਚਦੀ ਹੈ ਮੌਕੇ ਤੇ। ਪੁਲਿਸ ਨੂੰ ਪਹਿਲਾਂ ਹੀ ਪਤਾ ਸੀਗਾ ਕਿਉਂਕਿ ਸਵੇਰੇ ਵੀ ਇੱਕ ਟੁਕੜੇ ਮਿਲ ਚੁੱਕੇ ਸੀ, ਉਸੇ ਤਰ੍ਹਾਂ ਦੇ ਹੁਣ ਦੱਸਿਆ ਗਿਆ। ਤਾਂ ਹੁਣ ਪੁਲਿਸ ਮੌਕੇ ਤੇ ਪਹੁੰਚ ਕੇ ਉਹਨਾਂ ਜਿਹੜੇ ਪੈਕਟ ਨੇ ਉਹਨਾਂ ਪੈਕਟਾਂ ਨੂੰ ਖੋਲ੍ਹਦੀ ਹੈ। ਉਹਨਾਂ ਦੇ ਵਿੱਚੋਂ ਇੱਕ ਦੇ ਵਿੱਚੋਂ ਗੋਡਿਆਂ ਤੋਂ ਲੈ ਕੇ ਪੈਰਾਂ ਤੱਕ ਲਾਤਾਂ ਮਿਲਦੀਆਂ ਨੇ, ਪੈਰ ਮਿਲਦੇ ਨੇ ਤੇ ਇੱਕ ਸਿਰ ਮਿਲਦਾ।
ਸਿਰ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ, ਬੁੱਲ ਪਾਟੇ ਹੋਏ, ਕੰਨ ਫਟੇ ਹੋਏ, ਇਹ ਇੱਦਾਂ ਦੇ ਬੁਰੇ ਹਾਲਾਤ ਦੇ ਵਿੱਚ ਮਿਲਦਾ ਜਿਹੜਾ ਉੱਥੇ ਚਿਹਰਾ ਮਿਲਦਾ, ਜਮਾਂ ਪਾਟਿਆ ਚਿੱਟਿਆ, ਮੂੰਹ ਤੇ ਬਹੁਤ ਨਿਸ਼ਾਨ ਬਣੇ ਹੋਏ। ਤੇ ਨਾਲ ਹੀ ਇੱਕ ਪੈਕਟ ਦੇ ਵਿੱਚ ਹੈਰਾਨ ਕਰਨ ਵਾਲੀ ਚੀਜ਼ ਹੁੰਦੀ ਹੈ, ਜੋ ਕਿ ਇਨਸਾਨ ਦੇ ਬੱਚੇ ਦਾ ਭਰੂਣ ਹੁੰਦਾ ਹੈ। ਹੁਣ ਬੱਚਾ ਜਨਮ ਲੈਣ ਤੋਂ ਬਾਅਦ ਮਾਰਿਆ ਗਿਆ ਜਾਂ ਜਨਮ ਤੋਂ ਪਹਿਲਾਂ ਹੀ ਮਾਰ ਦਿੱਤਾ ਗਿਆ, ਇਹ ਹੁਣ ਕੁਛ ਨਹੀਂ ਪਤਾ ਹੁੰਦਾ। ਬਸ ਇੱਕ ਛੋਟਾ ਜਿਹਾ ਬੱਚਾ ਹੁੰਦਾ ਜਿਹਨੇ ਹਾਲੇ ਜਨਮ ਲਿਆ ਹੀ ਹੁੰਦਾ ਜਾਂ ਲੈਣਾ ਹੁੰਦਾ। ਤੇ ਨੇੜੇ ਹੀ ਇੱਕ ਹੋਰ ਪੈਕਟ ਮਿਲਦਾ, ਜਿਸ ਦੇ ਵਿੱਚ ਗੋਡਿਆਂ ਤੋਂ ਉੱਪਰ ਉੱਪਰ ਲੱਤਾਂ ਦੇ ਜਿਹੜੇ ਹਿੱਸੇ ਮਿਲਦੇ ਆ, ਉਹ ਉਹਨਾਂ ਦੇ ਵਿੱਚੋਂ ਇੱਕ ਲੱਤ ਦੇ ਉੱਤੇ ਨਿਸ਼ਾਨ ਲੱਗਿਆ ਹੁੰਦਾ, ਜੋ ਕਿ ਬਚਪਨ ਦਾ ਨਿਸ਼ਾਨ ਲੱਗਦਾ ਸੀ, ਕਿਉਂਕਿ ਪੁਰਾਣਾ ਸੱਟ ਦਾ ਨਿਸ਼ਾਨ ਹੁੰਦਾ। ਤਾਂ ਹੁਣ ਇਹ ਸਾਰੇ ਜਿਹੜੇ ਪੈਕਟ ਸੀਗੇ ਇਕੱਠੇ ਕਰਕੇ ਪੋਸਟਮਾਰਟਮ ਦੇ ਲਈ ਭੇਜ ਦਿੱਤੇ ਜਾਂਦੇ ਆ। ਤੇ ਜਿਹੜੇ ਪੈਕਟ ਮਿਲੇ ਸੀ, ਇਹ ਜੁਗਾਂਤਰ ਅਖਬਾਰ ਦੇ ਪੈਕਟ ਸੀਗੇ। ਇੱਕੀ ਨਵੰਬਰ ਉੱਨੀ ਸੌ ਤਰਵੰਜਾ ਨੂੰ, ਦਸ ਜਨਵਰੀ ਉੱਨੀ ਸੌ ਚੁਰੰਜਾ, ਪੱਚੀ ਜਨਵਰੀ ਉੱਨੀ ਸੌ ਚੁਰੰਜਾ, ਛੱਬੀ ਜਨਵਰੀ ਉੱਨੀ ਸੌ ਚੁਰੰਜਾ, ਇਹ ਸਾਰੇ ਡੇਟਸ ਦੇ ਅਖਬਾਰ ਸੀਗੇ ਜਿਨ੍ਹਾਂ ਦੇ ਵਿੱਚ ਉਹ ਪੈਕਟ ਬਣਾਏ ਹੋਏ ਸੀ, ਉਹ ਅੰਗ ਲਪੇਟੇ ਹੋਏ ਸੀਗੇ। ਤੇ ਹੁਣ ਆਉਂਦਾ ਇਕੱਤੀ ਜਨਵਰੀ ਉੱਨੀ ਸੌ ਪਚਵੰਜਾ ਦਾ ਦਿਨ, ਪੋਸਟਮਾਰਟਮ ਕੀਤਾ ਜਾਂਦਾ। ਤਕਰੀਬਨ ਅੱਠ ਘੰਟੇ ਮਿਹਨਤ ਕਰਨ ਤੋਂ ਬਾਅਦ ਜਿਹੜੇ ਡਾਕਟਰ ਨੇ ਉਹ ਇੱਕ ਨਤੀਜੇ ਤੇ ਪਹੁੰਚਦੇ ਆ। ਉਹ ਦੱਸਦੇ ਆ ਕਿ ਇਹ ਇੱਕ ਔਰਤ ਦੀ ਲਾਸ਼ ਹੈ ਤੇ ਜਿਸ ਦਾ ਚਿਹਰਾ ਬਿਲਕੁਲ ਖਰਾਬ ਕਰ ਦਿੱਤਾ ਗਿਆ। ਲਾਸ਼ ਕਿਸ ਦੀ ਹੈ ਇਹ ਪਤਾ ਕਰਨਾ ਬਹੁਤ ਮੁਸ਼ਕਿਲ ਹੈ, ਤੇ ਕਿਉਂਕਿ ਚਿਹਰਾ ਜਿਹੜਾ ਉਹ ਬਿਲਕੁਲ ਖਰਾਬ ਸੀ, ਪਰ ਹੁਣ ਇੰਨਾ ਕੁ ਜ਼ਰੂਰ ਪਤਾ ਸੀ ਕਿ ਇੱਕ ਕਿਸੇ ਔਰਤ ਦੀ ਲਾਸ਼ ਸੀਗੀ। ਹੁਣ ਜਿਹੜਾ ਇਹ ਕੇਸ ਸੀ ਕਾਫੀ ਜ਼ਿਆਦਾ ਹਵਾ ਫੜ ਚੁੱਕਿਆ ਸੀ, ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਸੀ ਇਸ ਕੇਸ ਦਾ, ਕਿਉਂਕਿ ਇੰਨੀ ਜ਼ਿਆਦਾ ਕਰੂਲਟੀ ਨਾਲ, ਇੰਨੀ ਜ਼ਿਆਦਾ ਤਸ਼ੱਦਦ ਦੇ ਨਾਲ ਕਿਸੇ ਨੂੰ ਮਾਰਿਆ ਗਿਆ ਸੀ, ਕਿਸੇ ਨੂੰ ਵੱਢ ਕੇ ਅਲੱਗ-ਅਲੱਗ ਪੈਕਟਾਂ 'ਚ ਪਾ ਕੇ ਸੁੱਟ ਦਿੱਤਾ ਗਿਆ ਸੀ, ਤਾਂ ਜਿਹੜੀ ਆਵਾਮ ਸੀ, ਜਿਹੜੀ ਜਨਤਾ ਸੀਗੀ, ਉਹਨਾਂ ਦੇ ਵਿੱਚ ਗੁੱਸਾ ਸੀਗਾ। ਹੁਣ ਜਿਹੜਾ ਇਹ ਕੇਸ ਆ ਉਹ ਕਲਕੱਤਾ ਪੁਲਿਸ ਦੀ ਜਾਸੂਸੀ ਟੀਮ ਨੂੰ ਦੇ ਦਿੱਤਾ ਜਾਂਦਾ, ਜਿਸ ਦੇ ਪ੍ਰਮੁੱਖ ਹੁੰਦੇ ਆ ਸ਼ਾਮਨਿੰਦਰ ਘੋਸ਼। ਇਹ ਸ਼ਾਮਨਿੰਦਰ ਘੋਸ਼ ਇੱਕ ਬਹੁਤ ਉਸ ਟਾਈਮ ਦਾ ਪੁਲਿਸ ਆਫੀਸਰ ਸੀ, ਉੱਘਾ ਪੁਲਿਸ ਆਫੀਸਰ, ਜਿਹੜਾ ਕਿ ਆਪਾਂ ਕਹਿ ਦਈਏ ਸ਼ਰਲਕ ਹੋਮ ਵਾਂਗ ਸੀ। ਜੋ ਵੀ ਔਖੇ ਔਖੇ ਕੇਸ ਸੀ ਇਸ ਆਫੀਸਰ ਨੂੰ ਦਿੱਤੇ ਜਾਂਦੇ ਸੀ ਤੇ ਉਹਨਾਂ ਨੂੰ ਹੱਲ ਵੀ ਕਰਦਾ ਸੀ। ਤਾਂ ਹੁਣ ਜਦੋਂ ਸ਼ਾਮਨਿੰਦਰ ਘੋਸ਼ ਦੇ ਕੋਲੇ ਇਹ ਕੇਸ ਆਉਂਦਾ ਤਾਂ ਉਹ ਸਭ ਤੋਂ ਪਹਿਲਾਂ ਕੰਮ ਕਰਦਾ ਕਿ ਜਿਹੜਾ ਉਹ ਸਿਰ ਮਿਲਿਆ ਹੁੰਦਾ ਉਹਨੂੰ ਲੈ ਕੇ ਇੱਕ ਡਾਕਟਰ ਮੁਰਾਰੀ ਮੋਹਨ ਮੁਖਰਜੀ, ਉਹ ਡਾਕਟਰ ਕੋਲ ਲੈ ਕੇ ਜਾਂਦਾ। ਉਹ ਬਹੁਤ ਜ਼ਿਆਦਾ ਉਦੋਂ ਦੇ ਮਸ਼ਹੂਰ ਪਲਾਸਟਿਕ ਸਰਜਨ ਸੀਗੇ। ਉਸ ਟਾਈਮ ਵੀ ਇੰਡੀਆ ਮੰਨਿਆ ਜਾਂਦਾ ਸੀ ਪਲਾਸਟਿਕ ਸਰਜਰੀ ਲਈ। ਤੇ ਉਸ ਸਮੇਂ ਉਹ ਡਾਕਟਰ ਦੇ ਕੋਲ ਲੈ ਕੇ ਜਾਇਆ ਜਾਂਦਾ ਤੇ ਲਾਸ਼ ਨੂੰ ਉਹ ਕਹਿੰਦੇ ਆ ਕਿ ਇਹਨੂੰ ਚਿਹਰਾ ਦਿਓ, ਇਹਦੀ ਪਲਾਸਟਿਕ ਸਰਜਰੀ ਕਰੋ। ਉਹ ਪਹਿਲੀ ਵਾਰ ਸੀ ਜਦੋਂ ਇੰਡੀਆ ਦੇ ਵਿੱਚ ਕਿਸੇ ਲਾਸ਼ ਦੇ ਚਿਹਰੇ ਦੀ ਪਲਾਸਟਿਕ ਸਰਜਰੀ ਕੀਤੀ ਗਈ ਸੀ। ਹੁਣ ਉਸ ਦੀ ਪਲਾਸਟਿਕ ਸਰਜਰੀ ਕੀਤੀ ਜਾਂਦੀ ਹੈ ਸਿਰ ਦੀ, ਤਾਂ ਕਿ ਉਸ ਦੀ ਪਹਿਚਾਣ ਹੋ ਸਕੇ।
ਜਦੋਂ ਪਲਾਸਟਿਕ ਸਰਜਰੀ ਪੂਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਦੀਆਂ ਫੋਟੋਆਂ ਲਈਆਂ ਜਾਂ ਤਸਵੀਰਾਂ ਲਈਆਂ ਜਾਂਦੀਆਂ ਤੇ ਤਸਵੀਰਾਂ ਨੂੰ ਅਖਬਾਰਾਂ ਦੇ ਵਿੱਚ ਛਪਾਇਆ ਜਾਂਦਾ ਤਾਂ ਕਿ ਪਤਾ ਲੱਗ ਸਕੇ ਲਾਸ਼ ਕਿਸ ਦੀ ਹੈ। ਹੁਣ ਪਲਾਸਟਿਕ ਸਰਜਰੀ ਤਾਂ ਕਰ ਦਿੱਤੀ ਜਾਂਦੀ ਹੈ, ਪਰ ਲਾਸ਼ ਕਾਫੀ ਜ਼ਿਆਦਾ ਬੁਰੀ ਹਾਲਾਤ ਦੇ ਵਿੱਚ ਹੁੰਦੀ ਹੈ, ਇਸ ਕਰਕੇ ਕੋਈ ਚੰਗੀ ਤਰ੍ਹਾਂ ਪਤਾ ਨਹੀਂ ਲੱਗ ਰਿਹਾ ਹੁੰਦਾ ਕਿ ਇਹ ਹੈ ਕਿਸ ਦਾ, ਸਿਰ ਤੋਂ ਵੀ ਨਹੀਂ ਪਤਾ ਲੱਗ ਰਿਹਾ ਹੁੰਦਾ ਤੇ ਉੱਦਾਂ ਇਨਵੈਸਟੀਗੇਸ਼ਨ ਚੱਲਦੀ ਹੈ। ਹੁਣ ਵੇਟ ਕੀਤੀ ਜਾਂਦੀ ਹੈ ਕਿ ਕੋਈ ਬੰਦਾ ਆਵੇ ਸਾਹਮਣੇ ਤਾਂ ਅੱਗੇ ਇਨਵੈਸਟੀਗੇਸ਼ਨ ਤੁਰੇ, ਤੇ ਨਾਲ ਨਾਲ ਜਿਹੜੇ ਪੁਲਿਸ ਆਫੀਸਰ ਹੈ ਜਿਹੜਾ ਸ਼ਮਨਿੰਦਰ ਘੋਸ਼, ਉਹ ਵੀ ਆਪਣੀ ਕੋਸ਼ਿਸ਼ ਜਾਰੀ ਰੱਖਦਾ। ਤਾਂ ਹੁਣ ਪੱਚੀ ਫਰਵਰੀ ਉੱਨੀ ਸੌ ਚੁਰੰਜਾ ਦਾ ਦਿਨ ਆਉਂਦਾ। ਇੱਕ ਦਿਨ ਸ਼ਾਮ ਦੇ ਟਾਈਮ ਸ਼ਮਨਿੰਦਰ ਘੋਸ਼ ਦੀ ਜਿਹੜੀ ਤਬੀਅਤ ਆ ਉਹ ਠੀਕ ਨਹੀਂ ਹੁੰਦੀ, ਤਾਂ ਉਹ ਜਲਦੀ ਆਪਣੇ ਘਰ ਨੂੰ ਵਾਪਸ ਜਾਂਦਾ। ਉਹ ਆਪਣੀ ਹੁਣ ਕਾਰ ਦੇ ਵਿੱਚ ਆਪਣੇ ਡਰਾਈਵਰ ਨਾਲ ਘਰ ਵਾਪਸ ਜਾ ਰਿਹਾ ਹੁੰਦਾ ਕਿ ਉਸਦੀ ਨਿਗਾਹ ਮੈਡੀਕਲ ਸਟੋਰ ਤੇ ਪੈਂਦੀ ਹੈ ਤੇ ਉਹ ਆਪਣੇ ਡਰਾਈਵਰ ਨੂੰ ਕਹਿੰਦਾ ਕਿ ਇੱਥੇ ਗੱਡੀ ਰੋਕ, ਮੈਂ ਥੋੜ੍ਹੀ ਦਵਾਈ ਲੈਣੀ ਹੈ, ਕਫ ਸਿਰਪ ਵਗੈਰਾ ਲੈਣਾ। ਜਦੋਂ ਡਰਾਈਵਰ ਗੱਡੀ ਰੋਕਦਾ, ਉੱਤਰ ਕੇ ਜਾਂਦਾ ਸ਼ਾਮਨਿੰਦਰ ਘੋਸ਼, ਤਾਂ ਇੱਕ ਦੁਕਾਨ ਵਾਲਾ ਤਾਂ ਦੁਕਾਨ ਬੰਦ ਕਰਕੇ ਜਾ ਹੀ ਰਿਹਾ ਸੀ ਤੇ ਇੱਕ ਦੁਕਾਨ ਖੁੱਲ੍ਹੀ ਸੀ। ਉਹ ਹੁਣ ਦੂਜੀ ਦੁਕਾਨ ਦੇ ਵਿੱਚ ਚਲਿਆ ਜਾਂਦਾ ਜਿਹੜੀ ਕਿ ਬੰਦ ਹੋਣ ਵਾਲੀ ਸੀ। ਹੁਣ ਉਸ ਦੁਕਾਨ ਦੇ ਵਿੱਚ ਜਾ ਕੇ ਉਹ ਦਵਾਈ ਮੰਗਦਾ, ਤਾਂ ਉਹਨੂੰ ਉਹ ਜਿਹੜੀ ਮੰਗ ਰਿਹਾ ਸੀ ਦਵਾਈ ਉਹ ਮਿਲੀ ਨਹੀਂ। ਤਾਂ ਉਹ ਜਿਹੜਾ ਸ਼ਾਪਕੀਪਰ ਹੁੰਦਾ ਉੱਥੇ, ਉਹਨੂੰ ਕਹਿੰਦਾ ਕਿ ਕੋਈ ਹੋਰ ਦਵਾਈ ਦੇ ਦੇ। ਤਾਂ ਉਹ ਅੱਗੋਂ ਜਵਾਬ ਦਿੰਦਾ ਕਿ ਕੋਈ ਦਵਾਈ ਨਹੀਂ। ਤਾਂ ਹੁਣ ਸ਼ਮਨਿੰਦਰ ਘੋਸ਼ ਨੂੰ ਗੁੱਸਾ ਆਉਂਦਾ, ਉਹਨੂੰ ਕਹਿੰਦਾ ਵੀ ਜੇ ਤੁਹਾਡੇ ਕੋਲ ਕੋਈ ਦਵਾਈ ਹੀ ਨਹੀਂ ਹੈ, ਤੁਸੀਂ ਦੁਕਾਨ ਕਿਉਂ ਖੋਲ੍ਹੀ ਹੈ? ਉਹ ਆਪ ਵੀ ਨਿਗਾਹ ਮਾਰਦਾ ਜਦੋਂ ਆਲੇ ਦੁਆਲੇ, ਤਾਂ ਦੁਕਾਨ ਦੇ ਵਿੱਚ ਸੱਚਮੁੱਚ ਜਿਹੜੇ ਖਾਨੇ ਹੁੰਦੇ ਆ ਖਾਲੀ ਪਏ ਹੁੰਦੇ ਆ, ਕੋਈ ਦਵਾਈ ਨਹੀਂ ਹੁੰਦੀ ਉਹਨਾਂ ਦੇ ਵਿੱਚ। ਤਾਂ ਉਹਨਾਂ ਨੂੰ ਕਹਿੰਦਾ ਕਿ ਦੁਕਾਨ ਬੰਦ ਕਰੋ ਤੇ ਜਾਓ ਇੱਥੋਂ ਘਰ ਨੂੰ, ਤੁਸੀਂ ਇਹ ਦੁਕਾਨ ਕਿਉਂ ਖੋਲ੍ਹ ਰੱਖੀ ਹੈ? ਤਾਂ ਹੁਣ ਜਿਹੜਾ ਉੱਥੇ ਬੰਦਾ ਰੱਖਿਆ ਹੁੰਦਾ, ਜਿਹੜਾ ਦੁਕਾਨ ਦੇ ਉੱਤੇ ਖੜਾ ਹੁੰਦਾ, ਉਹ ਉਹਨੂੰ ਸ਼ਮਨਿੰਦਰ ਘੋਸ਼ ਨੂੰ ਦੱਸਦਾ ਕਿ ਇਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ, ਮੇਰਾ ਮਾਲਕ ਤੀਹ ਦਿਨ ਹੋ ਗਏ, ਮਹੀਨਾ ਹੋ ਗਿਆ, ਦੁਕਾਨ ਤੇ ਹੀ ਨਹੀਂ ਆਇਆ, ਸਮਾਨ ਲੈ ਕੇ ਨਹੀਂ ਆਉਂਦਾ, ਮੈਂ ਕਿੱਥੋਂ ਵੇਚਾਂ ਲਿਆ ਕੇ ਹੁਣ, ਤੇ ਇਸੇ ਕਰਕੇ ਮੇਰੇ ਕੋਲ ਸਮਾਨ ਨਹੀਂ ਹੈ। ਤੇ ਇਹ ਗੱਲ ਸੁਣ ਕੇ ਸ਼ਮਨਿੰਦਰ ਘੋਸ਼ ਆਪਣੀ ਕਾਰ 'ਚ ਬੈਠਦਾ ਤੇ ਘਰ ਵਾਪਸ ਆ ਜਾਂਦਾ। ਜਦੋਂ ਹੁਣ ਉਹ ਘਰ ਵਾਪਸ ਆਉਂਦਾ, ਉੱਥੇ ਆ ਕੇ ਉਹਨੂੰ ਅਜੀਬ ਜਿਹੀ ਬੇਚੈਨੀ ਲੱਗ ਜਾਂਦੀ ਹੈ। ਉਹ ਦੁਬਾਰਾ ਉਹੀ ਗੱਲ ਸੋਚੀ ਜਾਂਦਾ ਜੋ ਕਿ ਉਸ ਦੁਕਾਨ ਵਾਲੇ ਨੇ ਕਹੀ ਹੁੰਦੀ ਹੈ ਕਿ ਮੇਰਾ ਬੌਸ ਆ ਪਿਛਲੇ ਇੱਕ ਮਹੀਨੇ ਤੋਂ ਗਾਇਬ ਆ, ਇੱਥੇ ਆਇਆ ਹੀ ਨਹੀਂ ਹੈ। ਤਾਂ ਉਹਨੂੰ ਲੱਗਦਾ ਕਿ ਇੱਕ ਮਹੀਨਾ ਤਾਂ ਹੁਣ ਤਕਰੀਬਨ ਉਹ ਲਾਸ਼ ਮਿਲੀ ਨੂੰ ਵੀ ਹੋ ਗਿਆ, ਕਿ ਇਸ ਦਾ ਕਨੈਕਸ਼ਨ ਕਿਤੇ ਉਸ ਕੇਸ ਨਾਲ ਤਾਂ ਨਹੀਂ ਕੋਈ। ਉਹਦੇ ਪਤਾ ਨਹੀਂ ਕੀ ਦਿਮਾਗ 'ਚ ਆਉਂਦਾ, ਕੁਦਰਤੀ ਉਹ ਉਹ ਨਾਲ ਦੀ ਨਾਲ ਆਪਣੀ ਕਾਰ ਦੇ ਵਿੱਚ ਦੁਬਾਰਾ ਬੈਠਦਾ, ਉਸ ਦੁਕਾਨ ਦੇ ਉੱਤੇ ਦੁਬਾਰਾ ਜਾਂਦਾ। ਦੁਬਾਰਾ ਜਾ ਕੇ ਉਸ ਜਿਹੜਾ ਸ਼ਾਪਕੀਪਰ ਹੁੰਦਾ ਉਹ ਤੋਂ ਆਪਣੇ ਉਹਦੇ ਮਾਲਕ ਦਾ ਐਡਰੈਸ ਲੈਂਦਾ, ਉਹਨੂੰ ਪੁੱਛਦਾ ਕਿ ਤੇਰੇ ਮਾਲਕ ਦਾ ਨਾਮ ਕੀ ਹੈ ਤੇ ਉਹਦਾ ਐਡਰੈਸ ਕੀ ਹੈ। ਤਾਂ ਹੁਣ ਸ਼ਾਪਕੀਪਰ ਦੱਸਦਾ ਕਿ ਮੇਰੇ ਮਾਲਕ ਦਾ ਨਾਮ ਬਰੇਨ ਦੱਤਾ ਹੈ ਤੇ ਉਹ ਟਰਫ ਰੋਡ ਕਲਕੱਤਾ ਦੇ ਉੱਤੇ ਉਹਦਾ ਘਰ ਆ, ਉੱਥੇ ਰਹਿੰਦਾ। ਹੁਣ ਸ਼ਮਨਿੰਦਰ ਘੋਸ਼ ਆਪਣੇ ਨਾਲ ਕੁਝ ਸਿਪਾਹੀਆਂ ਨੂੰ ਲੈ ਕੇ ਉੱਥੇ ਪਹੁੰਚਦਾ ਟਰਫ ਰੋਡ ਕਲਕੱਤਾ ਦੇ ਉਹਦੇ ਘਰ ਦੇ ਬਾਹਰ। ਤਾਂ ਜਾ ਕੇ ਉੱਥੇ ਕੀ ਦੇਖਦਾ, ਉੱਥੇ ਜਿੰਦਾ ਲੱਗਿਆ ਹੁੰਦਾ।
ਹੁਣ ਉਹ ਜਿੰਦਾ ਲੱਗਿਆ ਦੇਖ ਕੇ ਆਲੇ ਦੁਆਲੇ ਲੋਕਾਂ ਤੋਂ ਪੁੱਛ-ਗਿੱਛ ਕਰਦਾ ਤਾਂ ਪਤਾ ਲੱਗਦਾ ਕਿ ਪਿਛਲੀ ਤੀਹ ਜਨਵਰੀ ਤੋਂ ਉਹਨਾਂ ਨੂੰ ਕਿਸੇ ਨੇ ਦੇਖਿਆ ਹੀ ਨਹੀਂ। ਉਹਦੀ ਨਾਲ ਇੱਕ ਪਤਨੀ ਸੀ, ਉਹ ਗਰਭਵਤੀ ਸੀ, ਉਹਦੇ ਬੱਚਾ ਹੋਣ ਵਾਲਾ ਸੀ ਤੇ ਪਰ ਹੁਣ ਤੀਹ ਜਨਵਰੀ ਤੋਂ ਬਾਅਦ ਉਹਨੂੰ ਕਿਸੇ ਨੇ ਦੇਖਿਆ ਹੀ ਨਹੀਂ। ਉੱਥੇ ਇੱਕ ਉਹਨਾਂ ਨੂੰ ਔਰਤ ਮਿਲਦੀ ਹੈ। ਉਹ ਔਰਤ ਵੀ ਦੱਸਦੀ ਹੈ ਕਿ ਮੈਂ ਜਿਹੜੀ ਉਹਦੀ ਪਤਨੀ ਬੇਲਾ ਸੀਗੀ, ਉਹਦੀ ਮੈਂ ਸਹੇਲੀ ਹਾਂ ਤੇ ਉਹ ਪਿਛਲੀ ਤੀਹ ਜਨਵਰੀ ਤੋਂ ਨਹੀਂ ਦੇਖੇ। ਤਾਂ ਸ਼ਮਨਿੰਦਰ ਘੋਸ਼ ਪੁੱਛਦੇ ਕਿ ਤੁਹਾਨੂੰ ਐਗਜ਼ੈਕਟ ਡੇਟ ਕਿਵੇਂ ਪਤਾ ਕਿ ਤੀਹ ਜਨਵਰੀ? ਤਾਂ ਉਹ ਦੱਸਦੀ ਹੈ ਕਿ ਉਹ ਆਪਣੇ ਬੇਟੇ ਨੂੰ ਮੇਰੇ ਕੋਲ ਛੱਡ ਕੇ ਗਏ ਸੀ ਇੱਕ ਦਿਨ, ਉਹ ਆਪਣੀ ਪਤਨੀ ਨੂੰ ਲੈ ਕੇ ਗਏ ਸੀ ਹਸਪੀਟਲ ਦੇ ਵਿੱਚ। ਉਹ ਕਹਿੰਦੇ ਸੀ ਕਿ ਮੇਰੀ ਪਤਨੀ ਦੇ ਡਿਲੀਵਰੀ ਹੋਣੀ ਆ, ਬੱਚਾ ਹੋਣਾ, ਕਿ ਤੁਸੀਂ ਇਹਨੂੰ ਥੋੜ੍ਹਾ ਟਾਈਮ ਮੇਰੇ ਬੱਚੇ ਨੂੰ ਸਾਂਭ ਲਓ। ਤੇ ਉਹ ਦੱਸਦੀ ਆ ਕਿ ਉਹ ਚਲੇ ਗਏ ਤੇ ਉਸ ਤੋਂ ਬਾਅਦ ਉਹ ਫਿਰ ਵਾਪਸ ਆਏ, ਆਪਣੇ ਬੱਚੇ ਨੂੰ ਤੀਹ ਜਨਵਰੀ ਨੂੰ ਲੈ ਕੇ ਗਏ ਮੇਰੇ ਕੋਲੋਂ। ਤੇ ਹੁਣ ਪੁਲਿਸ ਨੂੰ ਹੋਰ ਵੀ ਸ਼ੱਕ ਵੱਧ ਜਾਂਦਾ। ਹੁਣ ਉਹਨਾਂ ਨੂੰ ਲੱਗਦਾ ਹੈ ਕਿ ਇੱਕ ਔਰਤ ਜਿਸ ਦੇ ਬੱਚਾ ਹੋਣਾ ਸੀ ਉਹ ਵੀ ਗਾਇਬ ਆ ਤੇ ਇੱਕ ਔਰਤ ਦੀ ਲਾਸ਼ ਮਿਲੀ ਹੈ ਤੇ ਨਾਲ ਇੱਕ ਭਰੂਣ ਦੀ ਲਾਸ਼ ਮਿਲੀ ਹੈ। ਇਹ ਹੁਣ ਦੋ ਚੀਜ਼ਾਂ ਮਿਲੀਆਂ ਹੁੰਦੀਆਂ ਤੇ ਪੁਲਿਸ ਦਾ ਸ਼ੱਕ ਹੋਰ ਵੱਧ ਜਾਂਦਾ। ਹੁਣ ਪੁਲਿਸ ਆਪਣੀ ਜਾਂਚ ਹੋਰ ਕਰਦੀ ਹੈ। ਹੁਣ ਵਰੇਨ ਦੱਤਾ ਬਾਰੇ ਪਤਾ ਕੀਤਾ ਜਾਂਦਾ। ਵਰੇਨ ਦੱਤਾ ਬਾਰੇ ਜਦੋਂ ਪਤਾ ਕਰ ਰਹੇ ਹੁੰਦੇ ਆ ਤਾਂ ਇੱਕ ਹੋਰ ਐਡਰੈਸ ਮਿਲਦਾ। ਪਤਾ ਲੱਗਦਾ ਹੈ ਕਿ ਵਰੇਨ ਦੱਤਾ ਉਸ ਐਡਰੈਸ ਤੇ ਰਹਿੰਦਾ ਸੀ ਇੱਕ ਹੋਰ ਤੇ। ਤੇ ਹੁਣ ਪੁਲਿਸ ਉੱਥੇ ਪਹੁੰਚਦੀ ਹੈ। ਉਸ ਐਡਰੈਸ ਤੇ ਜਾ ਕੇ ਜਦੋਂ ਦੇਖਦੇ ਆ ਇੱਕ ਘਰ ਹੁੰਦਾ ਤੇ ਉਸ ਦੇ ਵਿੱਚ ਇੱਕ ਔਰਤ ਰਹਿ ਰਹੀ ਹੈ। ਹੁਣ ਜਿਹੜਾ ਗੋਸ਼ ਹੁੰਦਾ, ਜਿਹੜਾ ਇੰਚਾਰਜ ਹੁੰਦਾ ਹੈ Crime ਬ੍ਰਾਂਚ ਵਾਲਾ, ਤਾਂ ਉਹਨੂੰ ਲੱਗਦਾ ਕਿ ਸਿੱਧਾ ਹੁਣ ਉਸ ਘਰ ਦੇ ਵਿੱਚ ਨਹੀਂ ਜਾਣਾ ਚਾਹੀਦਾ, ਕੋਈ ਦਾਲ ਦੇ ਵਿੱਚ ਕਾਲਾ ਆ। ਤਾਂ ਉਹ ਆਪਣੇ ਦੋ ਕਰਮਚਾਰੀਆਂ ਨੂੰ ਸਾਦੀ ਵਰਦੀ ਦੇ ਵਿੱਚ ਉੱਥੇ ਡਿਊਟੀ ਤੇ ਖੜਾ ਦਿੰਦਾ ਕਿ ਤੁਸੀਂ ਇੱਥੇ ਚੈੱਕ ਕਰਦੇ ਰਹੋ, ਸ਼ਾਇਦ ਉਹ ਇੱਥੇ ਆਵੇ ਉਹਦਾ ਮਾਲਕ। ਤੇ ਉਹ ਇੱਦਾਂ ਹੀ ਖੜ੍ਹ ਜਾਂਦੇ ਆ। ਤਾਂ ਅਚਾਨਕ ਇੱਕ ਦਿਨ ਕੀ ਦੇਖਦੇ, ਇੱਕ ਬੰਦਾ ਆਉਂਦਾ, ਮੂੰਹ ਲਪੇਟਿਆ ਹੁੰਦਾ, ਉਹ ਘਰ ਦੇ ਅੰਦਰ ਐਂਟਰ ਹੁੰਦਾ, ਥੋੜ੍ਹਾ ਟਾਈਮ ਘਰ ਦੇ ਵਿੱਚ ਲਾਉਂਦਾ ਤੇ ਫਿਰ ਬਾਹਰ ਨਿਕਲਦਾ। ਜਦੋਂ ਜਾ ਰਿਹਾ ਹੁੰਦਾ ਤਾਂ ਪੁਲਿਸ ਕਰਮਚਾਰੀ ਉਹਦੇ ਪਿੱਛੇ ਜਾਂਦੇ ਆ, ਉਹਨੂੰ ਜਾ ਕੇ ਆਵਾਜ਼ ਮਾਰਦੇ ਆ, ਉਹਨੂੰ ਪੁੱਛਦੇ ਆ ਕਿ ਵਰੇਨ ਦੱਤਾ? ਤਾਂ ਉਹ ਪਿੱਛੇ ਮੁੜ ਕੇ ਦੇਖਦਾ। ਜਿਉਂ ਹੀ ਉਹ ਪਿੱਛੇ ਮੁੜ ਕੇ ਦੇਖਦਾ, ਨਾਲ ਦੀ ਨਾਲ ਪੁਲਿਸ ਆਫੀਸਰ ਉਹਨੂੰ ਅਰੈਸਟ ਕਰ ਲੈਂਦੇ ਆ। ਅਰੈਸਟ ਕਰਕੇ ਉਹਨੂੰ ਹੁਣ ਥਾਣੇ ਲੈ ਕੇ ਆਇਆ ਜਾਂਦਾ ਤੇ ਉੱਥੋਂ ਉਹਦੀ ਪੁੱਛਗਿੱਛ ਸ਼ੁਰੂ ਹੁੰਦੀ ਹੈ। ਹੁਣ ਜਾਸੂਸੀ ਡਿਪਾਰਟਮੈਂਟ ਦੇ ਥਾਣੇ ਦੇ ਵਿੱਚ ਆ, ਸ਼ਾਮਨਿੰਦਰ ਘੋਸ਼ ਦੇ ਸਾਹਮਣੇ ਆ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਉਹਦਾ ਪਤਾ ਲੱਗਦਾ ਕਿ ਇਹ ਕਲਕੱਤਾ ਦਾ ਰਹਿਣੇ ਵਾਲਾ ਤੇ ਮਾਂ-ਬਾਪ ਦੀ ਇਹਦੇ ਦੀ ਮੌਤ ਬਚਪਨ ਦੇ ਵਿੱਚ ਹੀ ਹੋ ਗਈ ਸੀ। ਇਹਦੇ ਦੋ ਭੈਣਾਂ ਨੇ ਤੇ ਬਾਕੀ ਚਾਚੇ ਦੇ ਮੁੰਡੇ ਨੇ ਜਿਨ੍ਹਾਂ ਨਾਲ ਇਹ ਰਹਿ ਰਿਹਾ ਸੀ ਪਹਿਲਾਂ ਅੱਜ ਤੋਂ। ਤੇ ਹੁਣ ਪਤਾ ਲੱਗਦਾ ਕਿ ਜਦੋਂ ਇਹਦੇ ਮਾਂ-ਬਾਪ ਦੀ ਮੌਤ ਹੋ ਗਈ ਸੀ ਤਾਂ ਇਹਦੇ ਚਾਚੇ ਦੇ ਮੁੰਡੇ ਨੇ ਇਹਨੂੰ ਆਪਣੇ ਕੋਲ ਰੱਖ ਲਿਆ ਸੀ। ਇਹ ਪਹਿਲਾਂ ਆਪਣੀਆਂ ਭੈਣਾਂ ਕੋਲ ਵੀ ਰਿਹਾ, ਪਰ ਉਸ ਤੋਂ ਬਾਅਦ ਆਪਣੇ ਚਾਚੇ ਦੇ ਮੁੰਡਿਆਂ ਕੋਲ ਆ ਗਿਆ। ਇਹਦੇ ਚਾਚੇ ਦੀ ਉਮਰ ਕਾਫੀ ਜ਼ਿਆਦਾ ਸੀ ਤੇ ਉਹਦੇ ਮੁੰਡਿਆਂ ਦੀ ਉਮਰ ਵੀ ਕਾਫੀ ਸੀ ਤੇ ਇਹ ਤੋਂ ਕਾਫੀ ਵੱਡੇ ਸੀ। ਇਸ ਕਰਕੇ ਹੁਣ ਇਹਦੇ ਚਾਚੇ ਦੇ ਮੁੰਡਿਆਂ ਨੇ ਇਹਨੂੰ ਸਾਂਭਿਆ ਸੀ, ਪੜ੍ਹਾਇਆ ਲਿਖਾਇਆ ਤੇ ਉਸ ਤੋਂ ਬਾਅਦ ਇਹਨੂੰ ਇੱਕ ਦਵਾਈਆਂ ਦੀ ਦੁਕਾਨ ਖੋਲ੍ਹ ਕੇ ਦਿੱਤੀ।
ਇਹ ਆਪਣੀ ਦਵਾਈਆਂ ਦੀ ਦੁਕਾਨ ਕਰ ਰਿਹਾ ਸੀ ਕਿ ਹੁਣ ਇਹ ਜਵਾਨ ਹੋ ਜਾਂਦਾ। ਜਵਾਨ ਹੁੰਦਾ ਤਾਂ ਇੱਕ ਇਹਦੇ ਚਾਚੇ ਦੇ ਘਰੇ ਇੱਕ ਉਹਦੀ ਬੇਟੀ ਹੁੰਦੀ ਹੈ ਜਿਸ ਦਾ ਨਾਮ ਕਮਲਾ ਹੁੰਦਾ। ਇਹ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਆ। ਦੇਖੋ, ਹੁੰਦੇ ਤਾਂ ਇਹ ਆਪਸ ਦੇ ਵਿੱਚ ਚਾਚਾ ਭਤੀਜੀ ਨੇ, ਪਰ ਇਹ ਉਹ ਚੀਜ਼ ਦੇਖਦੇ ਹੀ ਨਹੀਂ। ਦੋਨੇ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਆ। ਜਦੋਂ ਉਹਨਾਂ ਦੇ ਘਰੇ ਪਤਾ ਲੱਗਦਾ, ਘਰ ਦੇ ਇਹਨੂੰ ਘਰੋਂ ਕੱਢ ਦਿੰਦੇ ਆ। ਤਾਂ ਥੋੜ੍ਹਾ ਟਾਈਮ ਹੀ ਲੰਘਦਾ ਕਿ ਇੱਕ ਦਿਨ ਇਹ ਉਸ ਨੂੰ ਭਜਾ ਕੇ ਲੈ ਜਾਂਦਾ ਘਰ ਤੋਂ ਤੇ ਉਸ ਦਾ ਨਾਮ ਬੇਲਾ ਰਾਣੀ ਰੱਖ ਦਿੰਦਾ। ਬੇਲਾ ਰਾਣੀ ਰੱਖ ਕੇ ਇੱਕ ਨਵਾਂ ਘਰ ਲੈ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ ਤੇ ਲੋਕਾਂ ਨੂੰ ਦੱਸਦਾ ਕਿ ਸਾਡਾ ਵਿਆਹ ਹੋ ਗਿਆ, ਪਰ ਜਦ ਕਿ ਇਹ ਵਿਆਹ ਕਰਵਾਉਂਦਾ ਨਹੀਂ। ਉਸ ਤੋਂ ਬਾਅਦ ਇਹਦੇ ਇੱਕ ਬੇਟਾ ਹੁੰਦਾ। ਜਦੋਂ ਬੇਟਾ ਹੁੰਦਾ, ਹੁਣ ਬੇਲਾ ਰਾਣੀ ਇਹਦੇ ਨਾਲ ਲੜਨ ਲੱਗ ਜਾਂਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਪਰ ਇਹ ਉਹਦੇ ਨਾਲ ਇਦਾਂ ਕਰਦਾ ਨਹੀਂ। ਉਸ ਤੋਂ ਬਾਅਦ ਇਹ ਆਪਣੇ ਭੈਣ ਦੇ ਘਰ ਚਲਿਆ ਜਾਂਦਾ। ਉੱਥੇ ਇਹਨੂੰ ਇੱਕ ਮੀਰਾ ਨਾਮ ਦੀ ਲੜਕੀ ਮਿਲਦੀ ਹੈ, ਉਹਦੇ ਨਾਲ ਇਹਦਾ ਪਿਆਰ ਹੋ ਜਾਂਦਾ ਤੇ ਉਸਦੇ ਨਾਲ ਇਹ ਵਿਆਹ ਕਰਵਾ ਲੈਂਦਾ ਆਪਣੀਆਂ ਭੈਣਾਂ ਦੀ ਮਰਜ਼ੀ ਨਾਲ। ਹੁਣ ਇਹਦੀਆਂ ਭੈਣਾਂ ਨੂੰ ਵੀ ਇਸ ਗੱਲ ਦੇ ਵਿੱਚ ਹੁੰਦਾ ਕਿ ਹਾਂ, ਇਹ ਇਹਦੇ ਨਾਲ ਮੀਰਾ ਨਾਲ ਵਿਆਹ ਕਰਵਾ ਲਵੇ ਤੇ ਕਮਲਾ ਨੂੰ ਛੱਡ ਦੇਵੇ, ਕਿਉਂਕਿ ਬਹੁਤ ਜ਼ਿਆਦਾ ਬਦਨਾਮੀ ਹੁੰਦੀ ਆ ਉਸ ਗੱਲ ਦੇ ਵਿੱਚ। ਤਾਂ ਹੁਣ ਇਹਦੇ ਦੋ ਘਰ ਵਾਲੀਆਂ ਹੁੰਦੀਆਂ, ਇੱਕ ਪਹਿਲਾਂ ਬੇਲਾ ਰਾਣੀ ਤੇ ਹੁਣ ਇੱਕ ਮੀਰਾ, ਜਿਹਦੇ ਨਾਲ ਇਹਨੇ ਦੂਜਾ ਵਿਆਹ ਕਰਵਾਇਆ। ਇਹ ਇੱਕ ਹੋਰ ਘਰ ਕਿਰਾਏ ਤੇ ਲੈਂਦਾ, ਉੱਥੇ ਮੀਰਾ ਨਾਲ ਰਹਿਣ ਲੱਗਦਾ। ਪਰ ਮੀਰਾ ਨੂੰ ਹੁਣ ਕੋਈ ਗੱਲ ਨਹੀਂ ਦੱਸਦਾ ਉਹ ਕਿ ਮੇਰਾ ਦੂਜਾ ਵਿਆਹ ਵੀ ਹੋਇਆ ਹੋਇਆ ਜਾਂ ਮੇਰੇ ਪਹਿਲਾਂ ਬੱਚਾ ਵੀ ਹੈ। ਹੁਣ ਮੀਰਾ ਸੀ ਜਿਹੜੀ, ਇਸਦੇ ਇੱਕ ਬੱਚਾ ਹੋਇਆ ਤੇ ਬੱਚਾ ਜਨਮ ਲੈਣ ਸਾਰ ਮਰ ਗਿਆ। ਹੁਣ ਮੀਰਾ ਦੇ ਕੋਲ ਕੋਈ ਬੱਚਾ ਨਹੀਂ ਹੋ ਰਿਹਾ ਸੀਗਾ। ਜਦੋਂ ਉੱਨੀ ਸੌ ਤਰਵੰਜਾ ਦਾ ਟਾਈਮ ਸੀ, ਜਿਹੜੀ ਇਹਦੀ ਪਹਿਲਾਂ ਵਾਲੀ ਪਤਨੀ ਸੀ ਬੇਲਾ, ਉਹ ਇੱਕ ਵਾਰ ਫਿਰ ਤੋਂ ਪ੍ਰੈਗਨੈਂਟ ਹੁੰਦੀ ਆ। ਤਾਂ ਇਹ ਇੱਕ ਸਕੀਮ ਲਾਉਂਦਾ, ਇਹ ਆਪਣੀ ਘਰ ਵਾਲੀ ਨੂੰ ਕਹਿੰਦਾ ਜਿਹੜੀ ਮੀਰਾ ਹੁੰਦੀ ਆ ਕਿ ਆਪਾਂ ਬੱਚਾ ਗੋਦ ਲੈ ਲਵਾਂਗੇ। ਇੱਕ ਦਿਨ ਸਤਾਈ ਜਨਵਰੀ ਉੱਨੀ ਸੌ ਚੁਰੰਜਾ ਨੂੰ ਇਹ ਆਪਣੇ ਘਰ ਜਾਂਦਾ ਉਸ ਦੂਜੀ ਪਤਨੀ ਕੋਲੇ ਜਿਹੜੀ ਬੇਲਾ ਰਾਣੀ ਹੁੰਦੀ ਹੈ, ਉਸ ਦੇ ਕੋਲ ਜਾਂਦਾ ਤੇ ਉਸ ਦੇ ਨਾਲ ਇਹਦੀ ਰਾਤ ਨੂੰ ਲੜਾਈ ਹੋ ਜਾਂਦੀ ਹੈ। ਲੜਾਈ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਇਹ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦਾ। ਮਾਰਦਾ ਕੁੱਟਦਾ ਕੁੱਟਦਾ ਉਹ ਇਹਦਾ ਗਲਾ ਦੱਬਦਾ ਤੇ ਗਲਾ ਦੱਬਣ ਤੋਂ ਬਾਅਦ ਉਹਨੂੰ ਮਾਰ ਦਿੰਦਾ। ਜਦੋਂ ਉਹਦੀ ਮੌਤ ਹੋ ਜਾਂਦੀ ਹੈ ਤਾਂ ਇਹ ਡਰ ਜਾਂਦਾ। ਇਹ ਇੱਕ ਰਾਤ ਤਾਂ ਆਪਣੀ ਪਤਨੀ ਨਾਲ ਉਸੇ ਤਰ੍ਹਾਂ ਕੱਟਦਾ। ਇਹਦਾ ਬੇਟਾ ਹੁੰਦਾ ਇਹਦੇ ਕੋਲੇ। ਤਾਂ ਹੁਣ ਅਗਲੀ ਸਵੇਰ ਹੁੰਦੀ ਹੈ ਅਠਾਈ ਜਨਵਰੀ ਦੀ ਸਵੇਰ। ਤਾਂ ਇਹ ਉਸ ਬੇਟੇ ਨੂੰ ਆਪਣੇ ਨੂੰ ਬੇਲਾ ਦੀ ਇੱਕ ਸਹੇਲੀ ਹੁੰਦੀ ਹੈ ਜਿਹੜੀ ਪੁਲਿਸ ਨੂੰ ਪਹਿਲਾਂ ਮਿਲੀ ਸੀ, ਉਸਦੇ ਕੋਲ ਛੱਡ ਆਉਂਦਾ ਤੇ ਉਹਨੂੰ ਕਹਿੰਦਾ ਕਿ ਬੇਲਾ ਦੇ ਬੱਚਾ ਹੋਣ ਵਾਲਾ, ਮੈਂ ਉਹਨੂੰ ਹਸਪੀਟਲ ਲੈ ਕੇ ਚੱਲਿਆ ਤੇ ਤੂੰ ਮੇਰੇ ਬੇਟੇ ਦਾ ਧਿਆਨ ਰੱਖੀ। ਤੇ ਹੁਣ ਉਸ ਤੋਂ ਬਾਅਦ ਉਹ ਮੈਡੀਕਲ ਸਟੋਰ ਤੇ ਜਾਂਦਾ। ਮੈਡੀਕਲ ਸਟੋਰ ਤੇ ਜਾ ਕੇ ਉੱਥੋਂ ਅਖਬਾਰ ਚੱਕਦਾ, ਘਰ ਵਾਪਸ ਆਉਂਦਾ, ਲਾਸ਼ ਦੇ ਟੁਕੜੇ ਕਰਨੇ ਸ਼ੁਰੂ ਕਰਦਾ, ਛੋਟੇ ਛੋਟੇ ਟੁਕੜੇ ਕਰਕੇ ਪੈਕਟ ਬਣਾਉਣਾ ਸ਼ੁਰੂ ਕਰ ਦਿੰਦਾ ਤੇ ਉਹਨਾਂ ਨੂੰ ਅਲਮਾਰੀ ਦੇ ਵਿੱਚ ਰੱਖਦਾ ਜਾਂਦਾ। ਤਾਂ ਫਿਰ ਹੁਣ ਅਗਲਾ ਦਿਨ ਆਉਂਦਾ ਉਨੱਤੀ ਜਾਂ ਉਨੱਤੀ ਜਨਵਰੀ ਨੂੰ ਉਹ ਦੁਬਾਰਾ ਦੁਕਾਨ ਤੇ ਵਾਪਸ ਜਾਂਦਾ।
ਅਲਮਾਰੀ ਵਿੱਚ ਰੱਖੇ ਹੋਏ ਜਿਹੜੇ ਉਹਦੇ ਟੁਕੜੇ ਸੀ ਉਹਨਾਂ ਨੂੰ ਨਾਲ ਲੈ ਕੇ। ਹੁਣ ਟੋਲੀਗੰਜ ਦੇ ਇਲਾਕੇ ਦੇ ਵਿੱਚ ਉਹ ਤਿੰਨ ਪੈਕਟ ਸੁੱਟ ਕੇ ਆਉਂਦਾ ਪਹਿਲਾਂ, ਫਿਰ ਅਗਲੇ ਦਿਨ ਜਾ ਕੇ ਉਹ ਚਾਰ ਪੈਕਟ ਰੱਖਦਾ ਤੇ ਤੀਹ ਜਨਵਰੀ ਨੂੰ ਆਪਣੇ ਬੇਟੇ ਨੂੰ ਉਸਦੀ ਸਹੇਲੀ ਤੋਂ ਵਾਪਸ ਲੈ ਕੇ ਹੁਣ ਮੀਰਾ ਕੋਲ ਚਲਾ ਜਾਂਦਾ, ਜੇ ਜਾ ਕੇ ਮੀਰਾ ਨੂੰ ਦੇ ਦਿੰਦਾ ਤੇ ਉਹਨੂੰ ਦੱਸਦਾ ਕਿ ਇਹ ਬੱਚਾ ਲੈ ਕੇ ਆਇਆ ਮੈਂ, ਇਸ ਦੇ ਮਾਂ-ਬਾਪ ਦੀ ਜਿਹੜੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਤੇ ਇਕੱਲਾ ਰਹਿ ਗਿਆ ਸੀ, ਤਾਂ ਕਰਕੇ ਆਪਾਂ ਹੁਣ ਇਹਨੂੰ ਪਾਲਾਂਗੇ। ਤੇ ਹੁਣ ਉਹ ਮੀਰਾ ਕੋਲ ਉਹਦਾ ਬੱਚਾ ਹੁੰਦਾ ਤੇ ਉਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਦੀ ਕਰਦੀ ਮੀਰਾ ਦੇ ਘਰ ਤੱਕ ਪਹੁੰਚ ਜਾਂਦੀ ਹੈ ਤੇ ਉੱਥੋਂ ਜਾ ਕੇ ਜਿਹੜਾ ਇਹ ਵੀਰੇਨ ਦੱਤਾ ਉਹਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਬਾਅਦ ਇਹ ਸਾਰੀ ਸਟੋਰੀ ਸਾਹਮਣੇ ਆਉਂਦੀ ਹੈ। ਜਿਹੜਾ ਜਿਹੜਾ ਇਹ ਸਟੋਰੀ ਨੂੰ ਸੁਣਦਾ ਸਾਰੇ ਹੀ ਦੰਗ ਰਹਿ ਜਾਂਦੇ ਆ, ਸਭ ਦਾ ਗੁੱਸਾ ਬਹੁਤ ਜ਼ਿਆਦਾ ਹੁੰਦਾ। ਤਾਂ ਹੁਣ ਕੇਸ ਦੀ ਇਨਵੈਸਟੀਗੇਸ਼ਨ ਤਾਂ ਖਤਮ ਹੋ ਗਈ ਹੁੰਦੀ ਹੈ। ਉਸ ਤੋਂ ਬਾਅਦ ਇਹ ਕੇਸ ਸਿੱਧਾ ਕੋਰਟ ਦੇ ਵਿੱਚ ਜਾਂਦਾ ਹੈ। ਅਲੀਪੁਰ ਦੀ ਸੈਸ਼ਨ ਕੋਰਟ ਵੱਲੋਂ ਉੱਨੀ ਸੌ ਪਚਵੰਜਾ ਦੇ ਵਿੱਚ ਇਹਨੂੰ ਸਜ਼ਾ ਮੌਤ ਦੇ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਕੇਸ ਕਲਕੱਤਾ ਦੀ ਹਾਈ ਕੋਰਟ ਦੇ ਵਿੱਚ ਜਾਂਦਾ, ਜਿੱਥੇ ਇਹ ਫੈਸਲਾ ਦੁਬਾਰਾ ਤੋਂ ਫਿਰ ਬਰਕਰਾਰ ਰੱਖਿਆ ਜਾਂਦਾ ਤੇ ਹੁਣ ਉੱਨੀ ਸੌ ਪਚਵੰਜਾ ਹੀ ਚੱਲ ਰਿਹਾ। ਹੁਣ ਫਿਰ ਕੇਸ ਅੱਗੇ ਸੁਪਰੀਮ ਕੋਰਟ ਦੇ ਵਿੱਚ ਜਾਂਦਾ ਤੇ ਸੁਪਰੀਮ ਕੋਰਟ ਦੇ ਵਿੱਚ ਫਿਰ ਇਹਨੂੰ ਉੱਨੀ ਸੌ ਪਚਵੰਜਾ ਦੇ ਵਿੱਚ ਸਜ਼ਾ ਮੌਤ ਦੇ ਦਿੱਤੀ ਜਾਂਦੀ ਹੈ। ਉਹੀ ਇਹਦੀ ਜਿਹੜੀ ਸਜ਼ਾ ਬਰਕਰਾਰ ਰੱਖੀ ਜਾਂਦੀ ਹੈ, ਇਹਨੂੰ ਸਜ਼ਾ ਉਹੀ ਸੁਣਾਈ ਜਾਂਦੀ ਹੈ, ਸਜ਼ਾ ਮੌਤ, ਫਾਂਸੀ ਦੀ ਸਜ਼ਾ। ਤੇ ਫਿਰ ਅਠਾਈ ਜਨਵਰੀ ਉੱਨੀ ਸੌ ਛਪੰਜਾ ਨੂੰ ਇਹਨੂੰ ਤਕਰੀਬਨ ਉਸ ਕੇਸ ਤੋਂ, ਜਦੋਂ ਇਹਨੇ ਆਪਣੀ ਘਰਵਾਲੀ ਦਾ ਕਤਲ ਕੀਤਾ ਸੀ, ਉਸ ਤੋਂ ਦੋ ਸਾਲ ਬਾਅਦ ਫਾਂਸੀ ਦੇ ਦਿੱਤੀ ਜਾਂਦੀ ਹੈ। ਇੱਕ ਸਾਲ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਅਗਲੇ ਹੀ ਸਾਲ ਫਾਂਸੀ ਦੇ ਦਿੱਤੀ ਜਾਂਦੀ ਹੈ। ਇਹ ਹੁਣ ਤੱਕ ਦਾ ਇੰਡੀਆ ਦਾ ਸਭ ਤੋਂ ਫਾਸਟ ਫਾਂਸੀ ਦੇਣ ਵਾਲਾ ਕੇਸ ਸੀਗਾ, ਜਿਸ ਦੇ ਵਿੱਚ ਇੰਨੀ ਛੇਤੀ ਸਜ਼ਾ ਹੋਈ ਤੇ ਇੰਨੀ ਜਲਦੀ ਫਾਂਸੀ ਵੀ ਦੇ ਦਿੱਤੀ ਗਈ ਦੋ ਸਾਲ ਦੇ ਅੰਦਰ ਅੰਦਰ। ਇੱਦਾਂ ਦਾ ਹੀ ਕਾਨੂੰਨ ਅੱਜ ਚਾਹੀਦਾ, ਅੱਜ ਲੋੜ ਹੈ ਇੱਦਾਂ ਦੇ ਕਾਨੂੰਨ ਦੀ। ਜੋ ਕੁਝ ਕਲਕੱਤਾ ਦੇ ਵਿੱਚ ਹੁਣ ਵਾਪਰ ਰਿਹਾ ਸਭ ਜਾਣਦੇ ਹੀ ਹੈ, ਇੱਕ ਲੇਡੀ ਡਾਕਟਰ ਦੇ ਨਾਲ ਕੀ ਹੋਇਆ। ਉੱਥੇ ਵੀ ਇਹ ਕੇਸ ਹੁਣ ਉੱਦਾਂ ਹੀ ਇੰਨੀ ਛੇਤੀ ਇਹਦੀ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਹੈ, ਉਹੀ ਸੇਮ ਸਜ਼ਾ ਮਿਲਣੀ ਚਾਹੀਦੀ ਹੈ। ਤੁਹਾਡੇ ਕੀ ਵਿਚਾਰ ਨੇ ਇਸ ਬਾਰੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।